ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਬਹੁਤ ਵਧੀਆ ਵੀਡੀਓ ਲੈ ਕੇ ਆਇਆ ਦੋਸਤੋ ਤੁਹਾਡੇ ਲਈ। ਇਹਨਾਂ ਗੱਲਾਂ ਉੱਪਰ ਅਮਲ ਕਰਨ ਦੀ ਵੀ ਕੋਸ਼ਿਸ਼ ਕਰਿਓ। ਜੇ ਤੁਹਾਡੀ ਕਿਸੇ ਦੀ ਇਹਨਾਂ ਗੱਲਾਂ ਦੇ ਨਾਲ ਜਾਂ ਮੇਰੇ ਨਾਲ ਅਸਹਿਮਤੀ ਬਣਦੀ ਹੈ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਗੱਲਾਂ ਦੋਸਤੋ ਇਹ ਹੈ ਕਿ ਉਹ ਕਿਹੜੇ ਪੰਜ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਤੋਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ, ਕਿਉਂਕਿ ਉਹ ਇਹ ਲੋਕ ਨੇ ਜਿਹੜੇ ਤੁਹਾਡੀ ਜ਼ਿੰਦਗੀ ਦਾ ਸੁੱਖ ਆਰਾਮ, ਤੁਹਾਡਾ ਚੈਨ, ਸੁੱਖ ਚੈਨ ਜਿਹੜਾ ਉਹ ਖਤਮ ਕਰਕੇ ਰੱਖ ਦੇਣਗੇ, ਤੁਹਾਡੀ ਜ਼ਿੰਦਗੀ ਬਰਬਾਦ ਕਰਕੇ ਰੱਖ ਦੇਣਗੇ ਜੇ ਤੁਸੀਂ ਉਹਨਾਂ ਤੋਂ ਦੂਰੀ ਨਾ ਬਣਾਈ। ਉਹ ਪੰਜ ਤਰ੍ਹਾਂ ਦੇ ਅਜਿਹੇ ਕਿਹੜੇ ਲੋਕ ਨੇ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ। ਸ਼ੁਰੂ ਕਰਦੇ ਹਾਂ ਵੀਡੀਓ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ ਇੱਕ ਤੇ ਆ ਗਏ ਮੀਸਣੇ ਲੋਕ। ਜਿਹੜੇ ਮੀਸਣੇ ਲੋਕ ਆ ਦੋਸਤੋ, ਇਹ ਬਹੁਤ ਹੀ ਖਤਰਨਾਕ ਹੋ ਸਕਦੇ ਆ ਤੁਹਾਡੇ ਲਈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਮੀਸਣੇ ਲੋਕ ਅਸਲ 'ਚ ਹੁੰਦੇ ਕਿਹੜੇ ਨੇ। ਦੋਸਤੋ, ਮੀਸਣੇ ਲੋਕ ਉਹ ਹੁੰਦੇ ਨੇ ਜਿਹੜੇ ਲੋਕ ਤੁਹਾਨੂੰ ਆਪਣਾ ਦਿਲ ਦਾ ਭੇਦ ਨਹੀਂ ਦਿੰਦੇ, ਚੁੱਪ-ਚੁੱਪ ਰਹਿੰਦੇ, ਪਰ ਤੁਹਾਡੇ ਪ੍ਰਤੀ ਆਪਣੇ ਦਿਲ ਵਿੱਚ ਨਫ਼ਰਤ ਰੱਖਦੇ ਨੇ, ਤੁਹਾਡੇ ਪ੍ਰਤੀ ਦਿਲ ਵਿੱਚ ਖੋਟ ਰੱਖਦੇ ਨੇ, ਮੂੰਹੋਂ ਬੋਲ ਕੇ ਕੁਝ ਨਹੀਂ ਕਹਿੰਦੇ। ਅਜਿਹੇ ਲੋਕ ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰ ਸਕਦੇ ਨੇ। ਸੋ ਪਛਾਣ ਕਰ ਲਓ ਅਜਿਹੇ ਲੋਕਾਂ ਦੀ। ਜੇਕਰ ਤੁਹਾਡੇ ਲਿੰਕ ਦੇ ਵਿੱਚ ਅਜਿਹੇ ਲੋਕ ਨੇ, ਤੁਹਾਡੇ ਸਰਕਲ 'ਚ ਅਜਿਹੇ ਲੋਕ ਨੇ, ਉਹਨਾਂ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰੋ। ਮੇਰੇ ਹਿਸਾਬ ਦੇ ਨਾਲ ਜਿਹੜੇ ਲੋਕ ਬੜਬੋਲੇ ਹੁੰਦੇ ਨੇ, ਜਿਹੜੇ ਲੋਕ ਗੱਲ ਨੂੰ ਮੂੰਹ ਦੇ ਉੱਪਰ ਕਹਿ ਦਿੰਦੇ ਨੇ, ਉਹ ਲੋਕ ਕਾਫੀ ਜ਼ਿਆਦਾ ਚੰਗੇ ਹੁੰਦੇ ਨੇ, ਦਿਲ ਤੋਂ ਤੁਹਾਡੇ ਨਾਲ ਕਦੇ ਵੀ ਨਫ਼ਰਤ ਨਹੀਂ ਕਰਦੇ। ਪਰ ਜਿਹੜੇ ਲੋਕ ਚੁੱਪ ਰਹਿੰਦੇ ਨੇ, ਉਹ ਤੁਹਾਡੇ ਉੱਪਰ ਇੰਨਾ ਖਤਰਨਾਕ ਵਾਰ ਕਰ ਸਕਦੇ ਆ ਜਿਹੜੇ ਕਿ ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰ ਸਕਦੇ। ਸੋ ਇਸ ਕਰਕੇ ਅਜਿਹੇ ਤਰੀਕੇ ਨਾਲ ਚੁੱਪ ਰਹਿਣ ਵਾਲੇ ਜਿਹੜੇ ਲੋਕ, ਚੁੱਪ ਰਹਿਣ ਦਾ ਮਤਲਬ ਇਹ ਨਹੀਂ ਕਿ ਉੱਦਾਂ ਬੰਦਾ ਚੁੱਪ, ਉਹ ਚੁੱਪ ਨਹੀਂ, ਜਿਹੜੇ ਲੋਕ ਉੱਦਾਂ ਤੁਹਾਨੂੰ ਕਹਿੰਦੇ ਕੁਝ ਨਹੀਂ ਪਰ ਤੁਹਾਡੇ ਪ੍ਰਤੀ ਨਫ਼ਰਤ ਬਹੁਤ ਰੱਖਦੇ ਆ। ਸੋ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਆ। ਕੋਸ਼ਿਸ਼ ਕਰੋ ਜੇ ਤੁਹਾਡੇ ਸਰਕਲ 'ਚ ਹੈਗੇ ਨੇ ਤਾਂ ਇਹਨਾਂ ਤੋਂ ਦੂਰੀ ਹੁਣ ਤੋਂ ਹੀ ਬਣਾ ਲਓ, ਸੋ ਚੰਗਾ ਰਹੇ। ਨੰਬਰ ਦੋ ਤੇ ਆ ਗਿਆ ਦੋਸਤੋ ਬਹੁਤੇ ਚਲਾਕ ਲੋਕ। ਜਿਹੜੇ ਬਹੁਤੇ ਚਲਾਕ ਲੋਕ ਨੇ, ਇਹ ਵੀ ਤੁਹਾਡੀ ਜਿਹੜੀ ਜ਼ਿੰਦਗੀ ਆ ਉਹਨੂੰ ਡਿਪਰੈਸ਼ਨ 'ਚ ਪਾ ਸਕਦੇ ਨੇ, ਤੁਹਾਨੂੰ ਟੈਨਸ਼ਨਾਂ ਦੇ ਸਕਦੇ ਨੇ। ਇੱਥੇ ਮੈਂ ਬਹੁਤੇ ਚਲਾਕ ਦੀ ਗੱਲ ਕੀਤੀ ਹੈ, ਬਹੁਤੇ ਸ਼ਬਦ ਦੀ ਬਹੁਤੇ ਸ਼ਬਦ ਵਰਤਿਆ। ਬਹੁਤੇ ਦਾ ਮਤਲਬ ਕਿਉਂਕਿ ਚਲਾਕ ਤਾਂ ਆਪਾਂ ਸਾਰੇ ਹੀ ਅੱਜ ਦੇ ਸਮੇਂ ਦੇ ਵਿੱਚ। ਸੋ ਚਲਾਕ ਹੋ ਕੇ ਰਹਿਣਾ ਵੀ ਪੈਣਾ, ਜੇ ਜ਼ਮਾਨੇ ਦੇ ਨਾਲ ਤੁਸੀਂ ਰਲਣਾ, ਜ਼ਮਾਨੇ ਦੇ ਸਮੇਂ ਦੇ ਨਾਲ ਤੁਸੀਂ ਚੱਲਣਾ, ਤੁਹਾਨੂੰ ਚਲਾਕ ਹੋ ਕੇ ਰਹਿਣਾ ਵੀ ਪੈਣਾ। ਪਰ ਚਲਾਕ ਤੇ ਬਹੁਤੇ ਚਲਾਕ ਦੇ ਵਿੱਚ ਬਹੁਤ ਜ਼ਿਆਦਾ ਫਰਕ ਕਿ ਚਲਾਕੀ ਕਿੱਦਾਂ ਦੀ ਕਰਦਾ ਸਾਹਮਣੇ ਵਾਲਾ, ਆਪਣੇ ਮਤਲਬ ਦੇ ਲਈ ਤੁਹਾਡੇ ਨਾਲ ਚੁਸਤ ਚਲਾਕੀ ਕਰਦਾ, ਆਪਣਾ ਮਤਲਬ ਕੱਢਦਾ ਤੁਹਾਡੇ ਨਾਲ ਚਲਾਕੀ ਕਰਕੇ, ਹਰ ਸਮੇਂ ਤੁਹਾਡੇ ਨਾਲ ਚਲਾਕੀ ਕਰਕੇ ਆਪਣਾ ਮਤਲਬ ਕੱਢ ਰਿਹਾ। ਤੁਸੀਂ ਭੋਲੇ ਹੋ, ਤੁਹਾਨੂੰ ਪਾਗਲ ਬਣਾ ਰਿਹਾ, ਤੁਹਾਨੂੰ ਦਿਖਾਵਾ ਕਰ ਰਿਹਾ ਆਪਣਾ ਹੋਣ ਦਾ। ਉਦਾਹਰਨ ਦੇ ਤੌਰ ਤੇ ਲੈ ਲਓ ਕਿ ਕਿਸੇ ਔਖੇ ਸਮੇਂ ਦੇ ਵਿੱਚ, ਕਿਸੇ ਦੇ ਔਖੇ ਸਮੇਂ ਦੇ ਵਿੱਚ ਤੁਸੀਂ ਉਸ ਬੰਦੇ ਦੇ ਕੰਮ ਆਏ, ਉਸ ਦੀ ਇੱਕ ਆਵਾਜ਼ ਮਾਰਨ ਤੇ ਤੁਸੀਂ ਭੱਜ ਕੇ ਜਾਂਦੇ ਹੋ, ਵਾਰ-ਵਾਰ ਉਹਦੀ ਮਦਦ ਕਰਦੇ ਹੋ, ਤੁਸੀਂ ਉਹਦੀ ਮਤਲਬ ਮਦਦ ਕਰਨ ਦੇ ਲਈ ਭੱਜੇ ਜਾਂਦੇ ਹੋ, ਪਰ ਜਦੋਂ ਤੁਹਾਨੂੰ ਲੋੜ ਆ ਉਸ ਤੱਕ ਤੁਸੀਂ ਕਈ ਵਾਰ ਅਜਮਾ ਲਿਆ, ਉਹ ਤੁਹਾਨੂੰ ਹਰ ਵਾਰ ਜਵਾਬ ਦੇ ਦਿੰਦਾ, ਹਰ ਵਾਰ ਤੁਹਾਡੀ ਹਰ ਵਾਰ ਤੁਹਾਡੀ ਮਦਦ ਨਹੀਂ ਕਰਦਾ। ਉਹ ਤੁਹਾਨੂੰ ਹਰ ਵਾਰ ਜਵਾਬ ਦੇਈ ਜਾਂਦਾ, ਹਰ ਵਾਰ ਬਹਾਨੇ ਲਾਈ ਜਾਂਦਾ, ਬੜੀ ਹੀ ਚਲਾਕੀ ਦੇ ਨਾਲ ਬਹਾਨੇ ਲਾਉਂਦਾ ਕਿ ਉਹਨੂੰ ਐਂ ਵੀ ਨਾ ਲੱਗੇ ਕਿ ਮੈਂ ਗਲਤ ਹਾਂ। ਮਤਲਬ ਤੁਹਾਨੂੰ ਐਦਾਂ ਵੀ ਮਹਿਸੂਸ ਕਰਾਈ ਜਾਊਗਾ ਕਿ ਮੈਂ ਵੀ ਸਹੀ ਹਾਂ ਤੇ ਤੁਹਾਨੂੰ ਬਹਾਨੇ ਵੀ ਲਾਈ ਜਾਊਗਾ, ਨਾ ਇਹ ਤੁਹਾਡੀ ਮਦਦ ਵੀ ਨਹੀਂ ਕਰਨੀ ਤੇ ਉੱਪਰੋਂ ਤੁਹਾਡੇ ਨਾਲ ਬਣਾ ਕੇ ਵੀ ਰੱਖਣ ਦੀ ਕੋਸ਼ਿਸ਼ ਕਰਦਾ। ਇਹੋ ਜਿਹੇ ਵੀ ਲੋਕ ਹੁੰਦੇ ਆ ਕਈ, ਮਤਲਬ ਕਿ ਤੁਹਾਡੇ ਔਖੇ ਸਮੇਂ ਦੇ ਵਿੱਚ ਤੁਹਾਡੇ ਨਾਲ ਕਦੇ ਖੜਿਆ ਵੀ ਨਹੀਂ ਤੇ ਆਪਣਾ ਹੋਣ ਤੁਹਾਡਾ ਹੋਣ ਦਾ ਤੁਹਾਨੂੰ ਐਂ ਵੀ ਕਹੀ ਜਾਂਦਾ ਮੈਂ ਤੇਰਾ ਵਾਂ, ਮੈਂ ਤੇਰਾ ਸਾਥੀ ਆ, ਮੈਂ ਤੇਰਾ ਦੋਸਤ ਆ, ਪਰ ਤੁਹਾਡੇ ਨਾਲ ਕਦੇ ਔਖੇ ਸਮੇਂ ਦੇ ਵਿੱਚ ਖੜਾ ਵੀ ਨਾ, ਮਤਲਬ ਇੰਨਾ ਚਲਾਕ ਹੋਵੇ। ਸੋ ਇਹ ਤੁਹਾਡੇ ਆਲੇ ਦੁਆਲੇ ਤੁਹਾਡੇ ਸਰਕਲ ਦੇ ਵਿੱਚ ਇਹੋ ਜਿਹੇ ਲੋਕ ਹੋ ਸਕਦੇ ਨੇ, ਇਹ ਗੌਰ ਤੁਸੀਂ ਹੁਣ ਆਪ ਕਰ ਲਿਓ। ਇਹੋ ਜਿਹੇ ਲੋਕਾਂ ਨੂੰ ਮੈਂ ਮਤਲਬੀ ਲੋਕ ਵੀ ਕਹੂੰਗਾ, ਕਿਉਂਕਿ ਇਹੋ ਜਿਹੇ ਲੋਕ ਤੁਹਾਡਾ ਸਹਾਰਾ ਤੱਕ ਕੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਦੀ ਪੌੜੀ ਨੂੰ ਚੜ੍ਹਨਾ ਚਾਹੁੰਦੇ ਹੁੰਦੇ ਆ। ਤੇ ਹੁਣ ਜੇ ਤੁਸੀਂ ਸਹਾਰਾ ਬਾਰ-ਬਾਰ ਸਹਾਰਾ ਦੇਈ ਜਾਵੋਗੇ, ਇਹਦੇ ਵਿੱਚ ਹੁਣ ਤੁਹਾਡੀ ਵੀ ਗਲਤੀ। ਜੇ ਹੁਣ ਹਰ ਵਾਰੀ ਤੁਸੀਂ ਆਪਣਾ ਸਹਾਰਾ ਦੇਈ ਜਾਓਗੇ, ਹਰ ਵਾਰੀ ਉਹਦਾ ਸਹਾਰਾ ਬਣੀ ਜਾਓਗੇ, ਫਿਰ ਹੁਣ ਤੁਹਾਡੀ ਵੀ ਤਾਂ ਗਲਤੀ ਹੈ ਇਹਦੇ ਵਿੱਚ। ਇਸ ਕਰਕੇ ਪਛਾਣ ਕਰਨ ਦੀ ਕੋਸ਼ਿਸ਼ ਕਰੋ। ਨੰਬਰ ਤਿੰਨ ਤੇ ਆ ਗਿਆ ਦੋਸਤੋ, ਦੂਜਿਆਂ ਦੇ ਸੁੱਖ ਤੋਂ ਦੁਖੀ ਲੋਕ। ਮਤਲਬ ਕਿ ਜ਼ਿੰਦਗੀ ਵਿੱਚ ਇਹੋ ਜਿਹੇ ਲੋਕ ਵੀ ਤੁਹਾਡੇ ਸਰਕਲ ਦੇ ਵਿੱਚ ਹੋਣਗੇ, ਤੁਸੀਂ ਧਿਆਨ ਨਾਲ ਗੌਰ ਕਰਕੇ ਸੋਚਿਓ ਜ਼ਰੂਰ, ਜਿਹੜੇ ਲੋਕ ਤੁਹਾਡੀ ਖੁਸ਼ੀ ਤੋਂ ਕਦੇ ਵੀ ਖੁਸ਼ ਨਹੀਂ ਹੋਏ, ਹਰ ਸਮੇਂ ਤੁਹਾਡੀ ਜਿਹੜੀ ਦੁਖੀ ਆ ਉਹਨੂੰ ਇੰਜੋਏ ਕਰਦੇ ਨੇ, ਤੁਹਾਡੇ ਦੁੱਖ ਨੂੰ ਇੰਜੋਏ ਕਰਦੇ ਨੇ। ਜੇ ਤੁਹਾਡੇ ਘਰ ਵਿੱਚ ਕਲੇਸ਼ ਪੈ ਜਾਂਦਾ, ਉਹਨੂੰ ਸੁਲਝਾਉਣ ਦੀ ਬਜਾਏ ਉਹਦੀ ਇੱਕ ਦੂਜੇ ਕੋਲ ਚੁਗਲੀ ਕਰਕੇ ਉਹਨੂੰ ਵਧਾ ਦਿੰਦੇ ਨੇ। ਮਤਲਬ ਕਿ ਤੁਹਾਡਾ ਜਿਹੜਾ ਸੁੱਖ ਆ ਉਹਨਾਂ ਨੂੰ ਜਰਦਾ ਨਹੀਂ, ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਇਹੋ ਜਿਹੇ ਲੋਕਾਂ ਤੋਂ ਬਹੁਤ ਜ਼ਿਆਦਾ ਬਚਣ ਦੀ ਲੋੜ ਹੁੰਦੀ ਹੈ। ਜਿਹੜੇ ਲੋਕ ਤੁਹਾਡਾ ਜਦੋਂ ਤੁਹਾਡੇ ਤੇ ਦੁੱਖ ਆ ਜਾਂਦਾ ਉਹਨੂੰ ਇੰਜੋਏ ਕਰਦੇ ਨੇ, ਮਤਲਬ ਤੁਹਾਡੇ ਦੁੱਖ ਦੇ ਵਿੱਚ ਸਹਾਰਾ ਨਹੀਂ ਤੁਹਾਡਾ ਬਣਦੇ, ਉਹਨਾਂ ਨੂੰ ਖੁਸ਼ੀ ਹੁੰਦੀ ਆ। ਇਹੋ ਜਿਹੇ ਲੋਕ ਵੀ ਤੁਹਾਡੇ ਸਰਕਲ ਦੇ ਵਿੱਚ, ਤੁਹਾਡੇ ਆਲੇ ਦੁਆਲੇ ਲੋਕ ਕਾਫੀ ਜ਼ਿਆਦਾ ਹੋਣਗੇ। ਜਿਹੜੀ ਮਤਲਬ ਤੁਸੀਂ ਇਹ ਦੇਖੋ ਵੀ ਹੁਣ ਜ਼ਿੰਦਗੀ ਵਿੱਚ ਤੁਹਾਨੂੰ ਖੁਸ਼ੀ ਗਮ ਆਉਂਦੇ ਹੀ ਰਹਿੰਦੇ ਆਪਾਂ ਨੂੰ, ਪਰ ਨੋਟ ਕਰੋ ਕਿ ਜਿਹੜੇ ਲੋਕ ਤੁਹਾਡੀ ਖੁਸ਼ੀ ਹੋਈ ਤੋਂ ਵੀ, ਮਤਲਬ ਖੁਸ਼ੀ ਦੇ ਸਮੇਂ ਵਿੱਚ ਤੁਹਾਡੇ ਜਦੋਂ ਕੋਈ ਖੁਸ਼ੀ ਦਾ ਟਾਈਮ ਆ ਜਾਂਦਾ ਤਾਂ ਉਹਨਾਂ ਦੇ ਜਿਹੜੇ ਚਿਹਰੇ ਦੇ ਉੱਪਰ ਇੱਕ ਅਜੀਬ ਜਿਹਾ ਅਨੁਭਵ ਹੋ ਜਾਂਦਾ। ਤੁਸੀਂ ਮਤਲਬ ਗੌਰ ਨਾਲ ਤੁਸੀਂ ਇਹ ਚੀਜ਼ ਨੂੰ ਹੁਣ ਆਪ ਦੇਖਣਾ, ਮਤਲਬ ਉਹਨਾਂ ਦੇ ਜਿਹੜੀ ਚਿਹਰੇ ਦੇ ਉੱਪਰ ਜਿਹੜੀ ਰੌਣਕ ਆ ਉਹ ਰੌਣਕ ਨਹੀਂ ਰਹਿੰਦੀ। ਜਦੋਂ ਤੁਹਾਡੇ ਘਰ ਦੇ ਵਿੱਚ ਖੁਸ਼ੀ ਦਾ ਕੋਈ ਮਾਹੌਲ ਹੁੰਦਾ ਜਾਂ ਤੁਹਾਡੀ ਜ਼ਿੰਦਗੀ 'ਚ ਕੋਈ ਖੁਸ਼ੀ ਦਾ ਸਮਾਂ ਆ ਜਾਂਦਾ ਤਾਂ ਉਹਨਾਂ ਦੇ ਚਿਹਰੇ ਉੱਪਰ ਉਹ ਰੌਣਕ ਨਹੀਂ ਹੁੰਦੀ ਜਿਹੜੀ ਰੌਣਕ ਤੁਹਾਡੇ ਚਿਹਰੇ ਉੱਪਰ ਹੁੰਦੀ ਆ। ਸੋ ਇਹ ਤੁਸੀਂ ਆਪ ਸਮਝ ਲਓ, ਇਹੋ ਜਿਹੇ ਲੋਕਾਂ ਤੋਂ ਵੀ ਤੁਹਾਨੂੰ ਬਚਣ ਦੀ ਲੋੜ ਆ, ਨਹੀਂ ਤਾਂ ਇਹੋ ਜਿਹੇ ਲੋਕ ਵੀ ਤੁਹਾਨੂੰ ਤਬਾਹ ਕਰ ਦੇਣਗੇ। ਚੌਥੇ ਨੰਬਰ ਤੇ ਆ ਗਿਆ ਹਰ ਸਮੇਂ ਆਲੋਚਨਾ ਕਰਨ ਵਾਲੇ ਲੋਕ। ਹੋ ਸੋ ਦੇਖੋ, ਆਲੋਚਨਾ ਕਰਨੀ ਮਾੜੀ ਨਹੀਂ, ਆਲੋਚਨਾ ਸੁਣਨੀ ਵੀ ਮਾੜੀ ਨਹੀਂ ਜੇ ਤੁਸੀਂ ਸੁਣਨ ਦੀ ਤਾਕਤ ਰੱਖਦੇ ਹੋ। ਪਰ ਇੱਥੇ ਮੈਂ ਕਿਹਾ ਕਿ ਹਰ ਸਮੇਂ ਆਲੋਚਨਾ, ਜਿਹੜਾ ਤੁਹਾਡਾ ਨਾਲ ਕੋਈ ਆਲੇ ਦੁਆਲੇ ਸਰਕਲ ਦੇ ਵਿੱਚ ਜਾਂ ਕੋਈ ਵੀ ਲੋਕ ਤੁਹਾਡੇ ਹਰ ਸਮੇਂ ਆਲੋਚਨਾ ਕਰੀ ਜਾਂਦਾ, ਤੁਹਾਡਾ ਹਰ ਸਮੇਂ ਤੁਹਾਡੇ ਵਿੱਚ ਕਮੀਆਂ ਹੀ ਕੱਢੀ ਜਾਂਦਾ, ਤੁਹਾਨੂੰ ਕਦੇ ਚੰਗੀ ਗੱਲ ਕਹੀ ਹੋਈ ਨਹੀਂ, ਕਦੇ ਇਹ ਨਹੀਂ ਕਿਹਾ ਕਿ ਹਾਂ ਆਹ ਕੰਮ ਤੂੰ ਚੰਗਾ ਕੀਤਾ, ਭਾਵੇਂ ਤੁਹਾਡੇ 'ਚ ਸੌ ਗੁਣ ਹੋਣ, ਪਰ ਉਹਨੇ ਤੁਹਾਡੇ ਇੱਕ ਵੀ ਗੁਣ ਬਾਰੇ ਤੁਹਾਨੂੰ ਸ਼ਾਬਾਸ਼ ਨਾ ਦਿੱਤੀ ਹੋਵੇ, ਤੁਹਾਡੇ ਵਿੱਚ ਕਮੀਆਂ ਹੀ ਲੱਭੀਆਂ ਹੋਣ, ਤੁਹਾਡੀ ਆਲੋਚਨਾ ਹੀ ਹਰ ਸਮੇਂ ਕਰੀ ਜਾਂਦਾ ਹੋਵੇ, ਤਾਂ ਇਹੋ ਜਿਹੇ ਲੋਕ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਨੇੜੇ ਨਹੀਂ ਹੋਣੇ ਚਾਹੀਦੇ। ਹੋ ਸਕਦਾ ਤੁਹਾਡੀਆਂ ਕਮੀਆਂ ਗਿਣਾ ਗਿਣਾ ਕੇ ਤੁਹਾਡਾ ਹੌਸਲਾ ਢਾਉਣ ਦੀ ਕੋਸ਼ਿਸ਼ ਕਰਦੇ ਹੋਣ, ਤੁਹਾਨੂੰ ਜ਼ਿੰਦਗੀ ਵਿੱਚ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਹੋਣ, ਭਾਵੇਂ ਕਿ ਇਹ ਕਹੀ ਜਾਣ ਕਿ ਮੈਂ ਤੇਰੇ ਨਾਲ ਆ, ਪਰ ਜ਼ਿੰਦਗੀ ਵਿੱਚ ਤੁਹਾਡੀਆਂ ਕਮੀਆਂ ਹੀ ਗਿਣਾਈ ਜਾਣ ਕਿ ਆਹ ਵੀ ਤੂੰ ਕੰਮ ਗਲਤ ਕੀਤਾ, ਐਂ ਨਹੀਂ ਕਰਨਾ ਸੀ, ਇਹ ਕੰਮ ਨੂੰ ਐਦਾਂ ਕਰਨਾ ਸੀ, ਤੂੰ ਇਹ ਕੰਮ ਗਲਤ ਕਰ ਲਿਆ। ਮਤਲਬ ਹਰ ਸਮੇਂ ਮਤਲਬ ਹਰ ਸਮੇਂ ਨੈਗੇਟਿਵਿਟੀ, ਹਰ ਸਮੇਂ ਗਲਤ ਤੁਹਾਨੂੰ ਗਾਈਡ ਕਰੀ ਜਾਣ, ਹਰ ਸਮੇਂ ਤੁਹਾਡੀ ਮਤਲਬ ਸਾਥ ਨਾ ਦੇਣ, ਤੁਹਾਨੂੰ ਇਹ ਕਹੀ ਜਾਣ ਤੂੰ ਆਹ ਕੰਮ ਗਲਤ ਕੀਤਾ, ਕਮੀਆਂ ਕੱਢੀ ਜਾਣ, ਤਾਂ ਇਹੋ ਜਿਹੇ ਲੋਕ ਵੀ ਤੁਹਾਡੇ ਲਈ ਖਤਰਨਾਕ ਸਿੱਧ ਹੋ ਸਕਦੇ ਨੇ। ਸੋ ਬਚਣ ਦੀ ਕੋਸ਼ਿਸ਼ ਕਰੋ, ਪਛਾਣੋ ਇਹੋ ਜਿਹੇ ਲੋਕਾਂ ਨੂੰ ਵੀ। ਹੁਣ ਇੱਥੇ ਇੱਕ ਆਪਾਂ ਛੋਟੀ ਜਿਹੀ ਉਦਾਹਰਨ ਲੈ ਲੈਂਦੇ ਹਾਂ ਕਿ ਹੁਣ ਆਪਾਂ ਸਾਰੇ ਜਣੇ ਦੇਖੋ, ਬੱਚੇ ਆਪਣੇ ਘਰੇ ਜਾਂ ਬਾਹਰ ਅੰਦਰ ਕਿਤੇ ਗਲਤੀ ਕਰਦੇ ਆ, ਆਪਾਂ ਬੱਚੇ ਨੂੰ ਘੂਰ ਵੀ ਦਿੰਦੇ ਆ, ਬੱਚੇ ਨੂੰ ਆਪਾਂ ਸਮਝਾਉਂਦੇ ਆ ਕਿ ਆਹ ਘੂਰਦੇ ਆ ਬੱਚੇ ਨੂੰ, ਕਹਿੰਦੇ ਆ ਤੂੰ ਗਲਤ ਕੰਮ ਕੀਤਾ, ਪਰ ਬੱਚੇ ਨੂੰ ਆਪਾਂ ਜਦੋਂ ਚੰਗਾ ਕੰਮ ਕਰਦਾ ਉਦੋਂ ਸ਼ਾਬਾਸ਼ ਵੀ ਦਿੰਦੇ ਆ, ਉਦੋਂ ਬੱਚੇ ਦਾ ਹੌਸਲਾ ਅਫਜ਼ਾਈ ਵੀ ਕਰਦੇ ਆ, ਉਹਨੂੰ ਕਹਿੰਦੇ ਆ ਕਿ ਆਹ ਕੰਮ ਆਪਾਂ ਤੂੰ ਚੰਗਾ ਕੀਤਾ। ਪਰ ਜੇ ਹੁਣ ਹਰ ਸਮੇਂ ਆਪਾਂ ਬੱਚੇ ਨੂੰ ਘੂਰੀ ਜਾਵਾਂਗੇ, ਬੱਚੇ ਦੇ ਵਿੱਚ ਕਮੀਆਂ ਕੱਢੀ ਜਾਵਾਂਗੇ, ਬੱਚੇ ਦੇ ਵਿੱਚ ਆਪਾਂ ਕੋਈ ਉਹਨੂੰ ਹੌਸਲਾ ਹੀ ਨਹੀਂ ਦੇਵਾਂਗੇ, ਤਾਂ ਆਪਾਂ ਕਦੇ ਵੀ ਇੱਕ ਚੰਗੇ ਮਾਂ-ਬਾਪ ਨਹੀਂ ਕਹੇ ਜਾਵਾਂਗੇ ਜੇ ਹਰ ਸਮੇਂ ਬੱਚੇ ਦੇ ਵਿੱਚ ਕਮੀਆਂ ਕੱਢੀ ਜਾਵਾਂ। ਸੋ ਇਸ ਕਰਕੇ ਜਿਹੜਾ ਬੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਬਾਰੇ ਹਰ ਸਮੇਂ ਤੁਹਾਡੇ 'ਚ ਕਮੀਆਂ ਕੱਢੀ ਜਾਂਦਾ, ਨੁਕਸ ਕੱਢੀ ਜਾਂਦਾ, ਸੋ ਉਹ ਤੋਂ ਬਚਣ ਦੀ ਕੋਸ਼ਿਸ਼ ਕਰੋ, ਦੂਰੀ ਬਣਾ ਲਓ ਅੱਜ ਤੋਂ ਹੀ। ਪੰਜਵੇਂ ਨੰਬਰ ਤੇ ਆ ਹਰ ਸਮੇਂ ਨਿੰਦਾ ਚੁਗਲੀ ਕਰਨ ਵਾਲੇ ਲੋਕ। ਸੋ ਇੱਥੇ ਮੈਂ ਹਰ ਸਮੇਂ ਮਤਲਬ ਕਿਹਾ ਕਿ ਜਿਹੜੇ ਲੋਕ ਹਰ ਸਮੇਂ ਮਤਲਬ ਜਦੋਂ ਵੀ ਗੱਲ ਕਰਨੀ ਆ ਹਰ ਸਮੇਂ ਨਿੰਦਾ ਚੁਗਲੀ ਕਰੀ ਜਾਂਦੇ, ਕਿਉਂਕਿ ਇਹਦੇ ਵਿੱਚ ਫਰਕ ਆ, ਹਿਊਮਨ ਨੇਚਰ ਆ, ਇਨਸਾਨੀ ਫਿਤਰਤ ਆ। ਇੱਥੇ ਆਪਾਂ ਕਦੇ ਨਾ ਕਦੇ ਕਿਸੇ ਨਾ ਕਿਸੇ ਇਨਸਾਨ ਦੀ ਕੋਈ ਨਾ ਕੋਈ ਗੱਲ ਜ਼ਰੂਰ ਕਰਦੇ ਹੀ ਰਹਿੰਦੇ। ਕਿਤੇ ਮਹਿਫਲ 'ਚ ਬੈਠੇ ਆ, ਯਾਰਾਂ ਦੋਸਤਾਂ ਦੇ ਵਿੱਚ ਬੈਠੇ ਆ, ਕਿਤੇ ਆਪਾਂ ਕੋਈ ਗੱਲਬਾਤ ਕਿਸੇ ਇਨਸਾਨ ਦੀ ਕਰਨ ਲੱਗ ਜਾਂਦੇ ਆ, ਪਰ ਜਿਹੜਾ ਇਨਸਾਨ ਹਰ ਸਮੇਂ ਹੀ ਨਿੰਦਿਆ ਚੁਗਲੀ ਕਰੀ ਜਾਂਦਾ, ਖੜਾ ਬੈਠਾ ਰਾਹ 'ਚ ਮਿਲ ਗਿਆ ਕਿਤੇ ਜਾਂ ਕਿਤੇ ਵੀ, ਹਰ ਸਮੇਂ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰੀ ਜਾਂਦਾ, ਕਿਸੇ ਦੀ ਮਾੜੀ ਮਤਲਬ ਨੈਗੇਟਿਵਿਟੀ ਫੈਲਾਈ ਜਾਂਦਾ ਹਰ ਸਮੇਂ, ਮਤਲਬ ਕਦੇ ਕਿਸੇ ਨੂੰ ਕੋਈ ਮੋਟੀਵੇਸ਼ਨ ਦੀ ਕੋਈ ਗੱਲ ਹੀ ਨਹੀਂ ਕਰਦਾ, ਕਦੇ ਕੋਈ ਚੰਗੀ ਗੱਲ ਹੀ ਨਹੀਂ ਕਰਦਾ, ਹਰ ਸਮੇਂ ਨੈਗੇਟਿਵਿਟੀ ਫੈਲਾਉਂਦਾ ਰਹਿੰਦਾ, ਕਦੇ ਨਾ ਕਦੇ ਕਿਸੇ ਬੰਦੇ ਨੂੰ ਟਾਰਗੇਟ ਕਰਦਾ, ਕਦੇ ਕਿਸੇ ਬੰਦੇ ਨੂੰ ਟਾਰਗੇਟ ਕਰਦਾ ਕਿ ਅੱਜ ਇਹਦੇ ਬਾਰੇ ਮਾੜਾ ਬੋਲਿਆ ਜਾਵੇ, ਕਿਸੇ ਨਾ ਕਿਸੇ ਬੰਦੇ ਦੀ ਉਦਾਂ ਹੀ ਨਿੰਦਿਆ ਚੁਗਲੀ ਕਰਦਾ ਹੀ ਰਹਿੰਦਾ। ਮਤਲਬ ਕਿ ਜੇ ਕਿਤੇ ਮਹਿਫਲ 'ਚ ਬੈਠਾ ਵੀ ਮਤਲਬ ਕਿਸੇ ਬੰਦੇ ਨੂੰ ਟਾਰਗੇਟ ਕਰ ਲੈਂਦਾ, ਉਹਦੀਆਂ ਬੁਰਾਈਆਂ ਗਿਣਾਉਣ ਲੱਗ ਜਾਂਦਾ, ਤੇ ਮਤਲਬ ਆਪਣੇ ਜਿਹੜੀ ਦਿਲ ਦੀ ਅੰਦਰਲੀ ਭੜਾਸ ਹੁੰਦੀ ਹੈ ਸਾਰੀ ਫਿਰ ਉਹ ਬੁਰਾਈ ਬੁਰਾਈਆਂ ਦੇ ਨਾਲ ਸਾਰੀ ਬਾਹਰ ਕੱਢ ਦਿੰਦਾ। ਮਤਲਬ ਕਿਸੇ ਬੰਦੇ ਦੀ ਚੁਗਲੀ ਤੁਹਾਡੇ ਕੋਲ, ਤੁਹਾਡੀ ਚੁਗਲੀ ਫਿਰ ਦੂਜੇ ਕੋਲ, ਮਤਲਬ ਕਿ ਉਹ ਬੰਦੇ ਦੀ ਕੋਸ਼ਿਸ਼ ਇਹ ਹੁੰਦੀ ਆ ਵੀ ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਨੂੰ ਬਦਨਾਮ ਕਿਵੇਂ ਕੀਤਾ। ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇ ਇਹ ਮਨ ਘੜਤ ਗੱਲਾਂ ਬਣਾ ਕੇ ਵੀ ਤੁਹਾਨੂੰ ਬਦਨਾਮ ਕਰ ਸਕਦੇ ਨੇ। ਸੋ ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਵੀ ਬਚਣ ਦੀ ਕੋਸ਼ਿਸ਼ ਜ਼ਰੂਰ ਕਰੋ, ਦੂਰੀ ਬਣਾ ਕੇ ਰੱਖੋ ਇਹੋ ਜਿਹੇ ਲੋਕਾਂ ਤੋਂ ਵੀ। ਸੋ ਹਮੇਸ਼ਾ ਦੋਸਤੋ ਚੰਗੇ ਲੋਕਾਂ ਦੇ ਨਾਲ ਰਹੋ, ਆਪ ਚੰਗੇ ਬਣੋ ਤੇ ਚੰਗੇ ਲੋਕਾਂ ਦੀ ਵੀ ਭਾਲ ਕਰੋ। ਸੋ ਇਹ ਸੀ ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਦੱਸਿਆ ਕਿ ਉਹ ਕਿਹੜੇ ਪੰਜ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਤੋਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਦੂਰੀ ਬਣਾ ਕੇ ਰੱਖਣ ਦੀ ਬਹੁਤ ਲੋੜ ਆ, ਜੇ ਜ਼ਿੰਦਗੀ ਦੇ ਵਿੱਚ ਵਧੀਆ ਰਹਿਣਾ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਸਾਰੇ ਦੋਸਤ ਮਿੱਤਰ ਸੱਜਣਾ ਦਾ ਧੰਨਵਾਦ ਜੀ।